ਲੱਖਣ ਕੁਮਾਰ ਗੁਰੂਗੜ੍ਹ। ਇੱਕ ਬੇਟਾ ਲੱਗਦਾ ਜੀ, ਇੱਕ ਭਾਣਜਾ ਲੱਗਦਾ। ਨਸ਼ਾ ਤਾਂ ਨਹੀਂ ਕਰਦੇ ਸੀਗੇ, ਬਸ ਪੈਗ ਪੁਗ ਜਾਂ ਬੀਅਰ ਬੂਰ ਪੀਂਦੇ ਸੀ ਵਿਆਹ ਸ਼ਾਦੀਆਂ 'ਚ।
ਕਰਦੇ
ਤੇ ਉਹ ਤਾਂ ਰਾਤ ਕਹਿ ਕੇ ਜੀ ਅਸੀਂ ਨੈਣਾ ਦੇਵੀ ਜਾਣਾ। ਦੋਨੇ ਦੋ ਚਾਰ ਮਹੀਨੇ ਦੇ ਛੋਟੇ ਵੱਡੇ ਆ, ਮਤਲਬ ਦੋ ਹਜ਼ਾਰ ਦਾ ਜਨਮ ਹੈ ਇਹਨਾਂ ਦਾ।
ਅੱਛਾ, ਚੌਵੀ ਪੱਚੀ ਸਾਲ ਦੀ ਉਮਰ ਹੈਗੀ ਆ।
ਹਾਂ, ਚੌਵੀ ਕੁ ਸਾਲ ਦੀ ਉਮਰ।
ਕੀ ਕੰਮ ਕੁੰਮ ਕੀ ਕਰਦੇ ਆ ਜੀ?
ਕੰਮ ਮੇਰੇ ਨਾਲ ਹੀ ਮਕੈਨੀਕਲ ਦਾ ਕਰਦੇ ਸੀ ਸ਼ਿਵਾ 'ਚ, ਸ਼ਿਵਾ ਕੰਪਨੀ 'ਚ।
ਤੇ ਵਿਆਹੇ ਹੋਏ ਨੇ ਕਿ ਕੁਆਰੇ ਆ ਜੀ?
ਇੱਕ ਵਿਆਹਿਆ ਹੋਇਆ ਦੀਪਕ ਕੁਮਾਰ ਤੇ ਵਿਜੇ ਕੁਮਾਰ ਅਨਮੈਰਿਡ। ਹਾਂਜੀ, ਜਦ ਹੀ ਪਹੁੰਚ ਗਈ ਪੁਲਿਸ ਪ੍ਰਸ਼ਾਸਨ।
ਕਿਸੇ ਦੇ ਉੱਤੇ ਤੁਹਾਨੂੰ ਸ਼ੱਕ ਸ਼ੁੱਕ ਹੈਗੀ ਆ ਕੋਈ ਵੀ ਜਾਂ ਕਿਸੇ ਨਾਲ ਕੋਈ ਗੱਲਬਾਤ ਕੇ?
ਨਹੀਂ, ਸ਼ੱਕ ਸੁੱਕ ਤਾਂ ਨਹੀਂ ਹੈ।
ये आप आप क्या थे जी?
नहीं, हमारा ननद का मुंडा है।
ननद का मुंडा। क्या हुआ क्या
कैसे
जेठ है।
है?
कैसे?
एक जेठ का मुंडा है, एक ननद का है, पता नहीं कैसे हुआ।
चलना गे, अब वहाँ जाइ छै मीडिया वाला, वहाँ जाकर रिपोर्ट लो।
ਮੇਰਾ ਜਸਪਾਲ ਸਿੰਘ ਆ ਜੀ, ਲੋਕਲੀ ਮਾਛੀਵਾੜਾ ਸਾਹਿਬ ਤੋਂ ਜੀ। ਇਹ ਜਗ੍ਹਾ ਵੀਰੇ ਮੇਰੀ ਆ, ਪਰ ਇਹ ਨਾਲ ਪਲਾਟ ਇਹ ਮੁੰਡਿਆਂ ਦਾ ਹੀ ਆ। ਇਹ ਸਾਰਾ ਚਾਬੀ ਚੁਬੀ ਇਹਨਾਂ ਕੋਲ ਹੀ ਹੁੰਦੀ ਆ, ਪਾਣੀ ਪੂਣੀ ਲਾਉਂਦੇ ਰਹਿੰਦੇ ਨੇ ਸਾਰਾ ਕੁਝ, ਇਸ ਕਰਕੇ ਚਾਬੀ ਇਹਨਾਂ ਕੋਲ ਹੀ ਹੁੰਦੀ ਆ। ਮੈਂ ਤਾਂ ਕਦੇ ਹਫ਼ਤੇ ਦਸ ਦਿਨ ਬਾਅਦ ਗੇੜਾ ਮਾਰਦਾ।
ਇਹਨਾਂ ਦਾ ਘਰ ਇਹਨਾਂ ਦਾ ਘਰ ਕਿੱਥੇ?
ਤਾਂ ਇਹ ਹੈ ਗੁਰੂਗੜ੍ਹ ਤੋਂ ਆ ਪਲਾਟ ਆ ਵੀਰੇ ਪਿੱਛੇ ਇਹਨਾਂ ਦੇ ਸਾਰੇ, ਇਸ ਕਰਕੇ ਲਾਈਟ ਪਾਣੀ ਸਾਰਾ ਇੱਥੋਂ ਹੀ ਲਾਉਂਦੇ ਨੇ, ਇਸ ਕਰਕੇ ਚਾਬੀ ਇਹਨਾਂ ਕੋਲ ਹੁੰਦੀ ਆ, ਆਉਂਦੇ ਜਾਂਦੇ ਰਹਿੰਦੇ ਨੇ।
ਅੱਛਾ, ਠੀਕ ਹੈ।
ਇੱਥੇ ਆਏ ਤੁਸੀਂ ਗੇੜਾ ਮਾਰਨ ਆਏ ਸੀ?
ਨਹੀਂ, ਮੈਂ ਨਹੀਂ ਆਇਆ ਵੀਰੇ, ਇਹਨਾਂ ਦਾ ਘਰ ਦੇ ਚਾਚਾ ਹੀ ਆਇਆ ਸੀ ਮੁੰਡੇ ਦਾ, ਉਹਦਾ ਹੀ ਮੈਨੂੰ ਫੋਨ ਆਇਆ ਵੀ ਕਿੱਥੇ ਆ?
ਵੀ ਇਦਾਂ।
ਮੈਂ ਕਿਹਾ ਵੀ ਮੈਂ ਘਰੇ ਆ। ਮੈਂ ਕੀ ਗੱਲ ਹੋ ਗਈ? ਉਹ ਕਹਿੰਦਾ ਪਲਾਟ 'ਚ ਆ ਜਾ ਵੀ ਇੱਦਾਂ ਇੱਦਾਂ ਗੱਲ ਹੋ ਗਈ। ਮੈਂ ਫਿਰ ਆ ਗਿਆ ਜੀ।
ਸੁਲੱਖਣ ਕੁਮਾਰ ਗੁਰੂਗੜ੍ਹ। ਇੱਕ ਬੇਟਾ ਲੱਗਦਾ ਜੀ, ਇੱਕ ਭਾਣਜਾ ਲੱਗਦਾ। ਨਸ਼ਾ ਤਾਂ ਨਹੀਂ ਕਰਦੇ ਸੀਗੇ, ਬਸ ਪੈਗ ਪੁਗ ਜਾਂ ਬੀਅਰ ਬੂਰ ਪੀਂਦੇ ਸੀ ਵਿਆਹ ਸ਼ਾਦੀਆਂ 'ਚ।
ਕਰਦੇ
ਤੇ ਉਹ ਤਾਂ ਰਾਤ ਕਹਿ ਕੇ ਜੀ ਅਸੀਂ ਨੈਣਾ ਦੇਵੀ ਜਾਣਾ। ਦੋਨੇ ਦੋ ਚਾਰ ਮਹੀਨੇ ਦੇ ਛੋਟੇ ਵੱਡੇ ਆ, ਮਤਲਬ ਦੋ ਹਜ਼ਾਰ ਦਾ ਜਨਮ ਹੈ ਇਹਨਾਂ ਦਾ।
ਅੱਛਾ, ਚੌਵੀ ਪੱਚੀ ਸਾਲ ਦੀ ਉਮਰ ਹੈਗੀ ਆ।
ਹਾਂ, ਚੌਵੀ ਕੁ ਸਾਲ ਦੀ ਉਮਰ।
ਕੀ ਕੰਮ ਕੁੰਮ ਕੀ ਕਰਦੇ ਆ ਜੀ?
ਕੰਮ ਮੇਰੇ ਨਾਲ ਹੀ ਮਕੈਨੀਕਲ ਦਾ ਕਰਦੇ ਸੀ ਸ਼ਿਵਾ 'ਚ, ਸ਼ਿਵਾ ਕੰਪਨੀ 'ਚ।
ਤੇ ਵਿਆਹੇ ਹੋਏ ਨੇ ਕਿ ਕੁਆਰੇ ਆ ਜੀ?
ਇੱਕ ਵਿਆਹਿਆ ਹੋਇਆ ਦੀਪਕ ਕੁਮਾਰ ਤੇ ਵਿਜੇ ਕੁਮਾਰ ਅਨਮੈਰਿਡ। ਹਾਂਜੀ, ਜਦ ਹੀ ਪਹੁੰਚ ਗਈ ਪੁਲਿਸ ਪ੍ਰਸ਼ਾਸਨ।
ਕਿਸੇ ਦੇ ਉੱਤੇ ਤੁਹਾਨੂੰ ਸ਼ੱਕ ਸ਼ੁੱਕ ਹੈਗੀ ਆ ਕੋਈ ਵੀ ਜਾਂ ਕਿਸੇ ਨਾਲ ਕੋਈ ਗੱਲਬਾਤ ਕੇ?
ਨਹੀਂ, ਸ਼ੱਕ ਸੁੱਕ ਤਾਂ ਨਹੀਂ ਹੈ।
ਹਾਂ, ਸਾਨੂੰ ਇਤਲਾਹ ਮਿਲੀ ਸੀ ਵੀ ਗੁਰੂਗੜ੍ਹ ਪਿੰਡ ਦੇ ਰਹਿਣ ਵਾਲੇ ਦੋ ਮੁੰਡੇ ਨੇਗੇ, ਪਿੱਛੋਂ ਬਿਹਾਰ ਦੇ ਨੇ, ਵੀ ਇੱਥੇ ਦੋ ਉਹਨਾਂ ਦੀ ਡੈਥ ਹੋਈ ਆ। ਅਸੀਂ ਪਹੁੰਚੇ ਹਾਂ ਮੌਕੇ 'ਤੇ। ਮੌਕੇ 'ਤੇ ਡੈੱਡ ਬੋਡੀਆਂ ਅਸੀਂ ਪਹੁੰਚਾ ਰਹੇ ਹਾਂ ਸਰਕਾਰੀ ਹਸਪਤਾਲ 'ਚ ਅਤੇ ਇਹਨਾਂ ਦੇ ਘਰਦਿਆਂ ਨਾਲ ਥੋੜ੍ਹੀ ਬਹੁਤੀ ਗੱਲਬਾਤ ਹੋਈ ਆ ਅਤੇ ਬਾਕੀ ਇਹਨਾਂ ਦਾ ਪੋਸਟਮਾਰਟਮ ਕਰਾਵਾਂਗੇ, ਇਹਨਾਂ ਦੇ ਪੇਰੈਂਟਸ ਦੇ ਬਿਆਨ ਲੈ ਕੇ ਅਗਲੀ ਕਾਰਵਾਈ ਕਰਾਂਗੇ।
ਪਤਾ ਸਰ ਕੀ ਵੀ ਕੁਝ ਡੈੱਡ ਬੋਡੀ ਵੀ ਕਿੱਦਾਂ ਇਹਨਾਂ ਦੀ ਦੋਹਾਂ ਦੀ ਇਕੱਠੇ ਦੀ ਡੈਥ ਕਿੱਦਾਂ ਹੋਈ ਹੈ ਜੀ?
ਨਹੀਂ, ਹਾਲੇ ਕੁਝ ਨਹੀਂ ਕਹਿ ਕਿਹਾ ਜਾ ਸਕਦਾ ਜੀ। ਘਰਦਿਆਂ ਤੋਂ ਮਾੜਾ ਮੋਟਾ ਵੈਰੀਫਾਈ ਕੀਤਾ ਸੀ, ਉਹ ਕਹਿੰਦੇ ਸ਼ਰਾਬ ਸ਼ਰੂਬ ਪੀਂਦੇ ਸੀਗੇ ਇਹ।
ਵੀ ਹੋਰ ਕੋਈ ਨਸ਼ਾ ਨਹੀਂ ਸੀ ਕਰਦੇ ਜੀ?
ਹਾਂਜੀ ਹਾਂਜੀ।
ਤੇ ਕੀ ਨਾਮ ਨੇ ਜੀ ਇਹਨਾਂ ਦੇ ਜੀ?
ਇੱਕ ਦਾ ਨਾਮ ਦੀਪੂ ਹੈ, ਇੱਕ ਦਾ ਨਾਮ ਵਿਜੇ ਹੈ।
ਠੀਕ ਆ ਜੀ, ਇਹ ਮਾਛੀਵਾੜੇ ਦੇ ਰਹਿਣ ਵਾਲੇ ਨੇ ਜੀ?
ਨਹੀਂ, ਇਹ ਪਿੱਛੋਂ ਬਿਹਾਰ ਦੇ ਨੇ, ਹੁਣ ਗੁਰੂਗੜ੍ਹ ਪਿੰਡ ਦੇ ਵਿੱਚ ਰਹਿ ਰਹੇ ਨੇਗੇ, ਸੇਵਾ ਕੰਪ ਫੈਕਟਰੀ 'ਚ ਲੱਗੇ ਹੋਏ ਸੀਗੇ।
ਠੀਕ।
ਮੈਂ ਡਾਕਟਰ ਹਰਪ੍ਰੀਤ ਜੀ, ਐਸ ਡੀ ਐਸ ਸਮਰਾਲਾ ਤੋਂ।
ਡਾਕਟਰ ਸਾਹਿਬ, ਇੱਕ ਦੋ ਡੈੱਡ ਬੋਡੀਆਂ ਆਈਆਂ ਨੇ, ਕਿਵੇਂ ਦੇ ਹਾਲਾਤ ਸੀਗੇ ਉਹਨਾਂ ਦੇ, ਕੀ ਕੀ ਨਾਮ ਆ, ਕੀ ਲੱਗਦਾ?
ਤੇ ਕਿਹੜੇ ਪਿੰਡ ਦੇ? ਹਾਂਜੀ, ਇਹ ਦੋ ਡੈੱਡ ਬੋਡੀ ਸਾਡੇ ਕੋਲ ਮਾਛੀਵਾੜਾ ਸਾਹਿਬ ਤੋਂ ਆਈਆਂ ਨੇ ਜੀ, ਉਹਦਾ ਅਧੀਨ ਪੀ ਐਸ ਮਾਛੀਵਾੜਾ। ਇੱਕ ਜਿਹੜਾ ਹੈਗਾ ਮਰੀਜ਼, ਉਹਦਾ ਨਾਮ ਹੈਗਾ ਦੀਪੂ ਸਨ of Sulakhan ਅਤੇ ਦੂਸਰਾ ਹੈਗਾ ਵਿਜੇ ਕੁਮਾਰ ਸਨ of Rajinder Mato. ਇਹ ਪੱਚੀ ਕੁ ਸਾਲ ਦੀ ਏਜ ਹੈ ਇਹਨਾਂ ਦੀ ਅਤੇ ਇਹ ਸਾਡੇ ਕੋਲ ਲੈ ਕੇ ਆਏ ਨੇ ਦੋ ਬੋਡੀਆਂ ਵਿਦ ਅਨਨੋਨ ਪੋਇਜ਼ਨਿੰਗ ਨੇ ਸਾਡੇ ਕੋਲ ਇਹ।
ਅਤੇ ਉਸ ਕੰਡੀਸ਼ਨ ਜਿਹੜੀ ਹੈ ਇਹਨਾਂ ਦੀ, ਮਤਲਬ ਕਿ ਇਕੱਠੀਆਂ ਸੀਗੀਆਂ, ਇੱਕੋ ਮਤਲਬ ਕਿ ਬੈੱਡ 'ਤੇ ਸੀਗੀਆਂ, ਡੈੱਡ ਬੋਡੀਜ਼ ਮਿਲੀਆਂ। ਅਤੇ ਉਸ ਤੋਂ ਬਾਅਦ ਜਿਹੜੀ ਡਿਟੇਲਜ਼ ਸਾਰੀ ਹੋਵੇਗੀ, ਉਹ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਪਤਾ ਲੱਗ ਜੂਗਾ। ਉਹ ਤਾਂ ਮਤਲਬ ਕਿ ਆਮ ਤੌਰ 'ਤੇ ਇਹ ਕੋਈ ਵੀ ਪੁਆਇਜ਼ਨਿੰਗ ਦੇ ਵਿੱਚ ਜਿਹੜੀ ਝੱਗ ਆ, ਤਕਰੀਬਨ ਸਨੇਕ ਬਾਈਟ ਹੋਵੇ ਜਾਂ ਡਰੱਗ ਪੁਆਇਜ਼ਨਿੰਗ ਹੋਵੇ ਜਾਂ ਕੋਈ ਮੰਨ ਲਓ ਅਲਕੋਹਲ ਪੁਆਇਜ਼ਨਿੰਗ ਹੋਵੇ, ਉਹਨਾਂ ਸਾਰੀਆਂ ਦੇ ਵਿੱਚ ਝੱਗ ਵੀ ਆ ਜਾਂਦੀ ਹੈ, ਬਲੱਡ ਵੀ ਆ ਜਾਂਦਾ ਮੂੰਹ ਦੇ ਵਿੱਚੋਂ।
ਡੋਜ਼ ਵਗੈਰਾ।
ਬਾਕੀ ਜਿਹੜੀ ਫਾਈਨਲ ਰਿਪੋਰਟ ਆ, ਉਹ ਇਹ ਤੋਂ ਬਾਅਦ 'ਚ ਪਤਾ ਲੱਗ ਜੂਗੀ ਪੋਸਟਮਾਰਟਮ ਦੇ ਤੋਂ।
ਸਰ, ਮੁੱਢਲੀ ਜਾਂਚ ਤੋਂ ਪਤਾ ਲੱਗ ਰਿਹਾ ਵੀ ਕਦੋਂ ਕੁ ਹੋਈ ਹੋਊਗੀ ਡੈਥ ਇਹਨਾਂ ਦੀ?
ਕਿੰਨ।
ਨਹੀਂ, ਇਹ ਪੋਸਟਮਾਰਟਮ ਤੋਂ ਹਾਲੇ ਨਹੀਂ ਇਹਨਾਂ ਦਾ ਕੁਛ ਕਹਿ ਸਕਦੇ, ਪੋਸਟਮਾਰਟਮ ਰਿਪੋਰਟ ਤੋਂ ਬਾਅਦ ਪਤਾ ਲੱਗੂਗਾ।
ਤੇ ਪੋਸਟਮਾਰਟਮ ਕੱਲ੍ਹ ਤੱਕ ਹੋਊਗਾ ਜੀ?
ਹਾਂਜੀ ਹਾਂਜੀ, ਕੱਲ੍ਹ ਤੱਕ।